ਇੱਕ ਵੀਹ ਮਾਡਲ ਹੈ।
ਹਾਂਜੀ, ਵੀਹ ਮਾਡਲ ਜੀ।
ਹੂੰ, ਇਹ ਤਾਂ ਬਹੁਤ ਸੋਹਣਾ ਰੀਪਰ ਪਿਆ ਹਨਾ। ਤੇ ਇਹਦੀ ਕੀ ਡਿਮਾਂਡ ਰੱਖੀ ਹੈ ਬਾਈ?
ਇਹਦੇ ਹਲ ਨੇ ਤੇਰਾਂ।
ਸੰਗਰੀਆਂ ਵਾਲੀ ਕੀ ਰੇਟ ਰਹੂਗਾ?
ਹਾਂਜੀ। ਇਹ ਸੋਲਾਂ ਤਾਂ ਵੀ ਆ ਗਏ ਜੀ।
ਸੋਲਾਂ ਸੋਲਾਂ ਤਵਿਆਂ ਸੈੱਟ ਆ ਗਿਆ, ਚੰਗਾ ਸਾਫ ਸੁਥਰਾ ਹੈ ਨਾ।
ਹਾਂਜੀ ਹਾਂਜੀ, ਜੰਡੂ ਕਹਿੰਦਾ ਬਣਿਆ ਹੋਇਆ ਜੀ। ਹਾਂਜੀ ਹਾਂਜੀ। ਇਹ ਸ਼ਕਤੀਮਾਨ ਦਾ ਜੀ।
ਇਹ ਸ਼ਕਤੀਮਾਨ ਦਾ ਇਹ ਕਿਆ ਫੁੱਟ ਅੱਠ ਹੀ ਹੈ, ਦੋ ਹਜ਼ਾਰ ਸੋਲਾਂ ਮਾਡਲ, ਅੱਠ ਫੁੱਟਾ।
ਹਾਂਜੀ, ਇਹ ਸੋਲਾਂ ਮਾਡਲ ਹੈ ਜੀ, ਅੱਠ ਫੁੱਟ ਹੈ ਜੀ। ਹਾਂਜੀ ਹਾਂਜੀ।
ਕੀ ਰੇਟ 'ਚ ਪੈ ਜਾਊਗਾ?
ਇਹ ਪੰਦਰਾਂ ਮਾਡਲ ਹੈ ਜੀ।
ਇਹ ਪੰਦਰਾਂ ਮਾਡਲ ਆ ਗਈ ਹੈ। ਤੇ ਪੰਦਰਾਂ ਮਾਡਲ ਦਾ ਬਈ ਕੀ ਰੇਟ ਰੱਖਿਆ ਫਿਰ?
ਇਹ ਐਕਤੀ ਬਹੁਤ ਚਾਰ ਪਾਇਆ ਜੀ ਇਹਨਾਂ ਨਾਲ।
ਤੇਰਾ ਮਾਮਨ ਜਲਾਂ ਦਾ ਬਣਿਆ ਹੋਇਆ ਹੈ। ਅੱਛਾ ਠੀਕ ਹੈ।
ਹਾਂਜੀ।
ਇਹਦੇ ਕੀ ਡਿਮਾਂਡ ਰੱਖੀ ਹੈ ਕੋਲੇ ਸਿੰਗਲ ਟਾਇਰ ਦੇ?
ਗਿਆਰਾਂ ਸਵਾ ਦੋ ਵਾਰ ਜੀ।
ਗਿਆਰਾਂ ਸਵਾ ਦੋ ਬਾੜ ਆ ਗਈ ਤੇ ਛੇ ਫੁੱਟ ਚੌੜੀ, ਜਾਲ ਜੂਲ ਲੱਗਿਆ ਹਨਾ।
ਬਾੜ ਜੀ। ਹਾਂਜੀ। ਛੇ ਫੁੱਟ ਚੌੜੀ ਜੀ।
ਇਹ ਕੀ ਮੁੱਲ?
ਹਾਂਜੀ ਹਾਂਜੀ। ਕੜੇ ਵਾਲੇ ਰਿੰਬ ਨੇ ਜੀ ਇਹਦੇ।
ਕੜੇ ਵਾਲੇ ਰਿਮ ਆ ਗਈ। ਕੀ ਕੀ ਮੁੱਲ ਰੱਖਿਆ ਬਈ? ਦੋਸਤੋ ਸਤਿ ਸ਼੍ਰੀ ਅਕਾਲ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਦੀ ਵੀਡੀਓ ਦੇ ਵਿੱਚ ਹਲ ਹੋ ਗਏ, ਤੂੜੀ ਵਾਲੇ ਰੀਪਰ ਹੋ ਗਏ, ਰੋਟਾਵੇਟਰ ਹੋ ਗਏ, ਟਰਾਲੀਆਂ ਹੋ ਗਈਆਂ, ਰੇਟ ਦੱਸਾਂਗੇ ਤੇ ਬਾਈ ਦਾ ਮੋਬਾਈਲ ਨੰਬਰ ਵੀ ਦੇਵਾਂਗੇ। ਬੇਨਤੀ ਇਹ ਰਹੂਗੀ ਫੋਨ ਉਹੀ ਲਾਇਓ ਜਿਹਨੇ ਸੰਦ ਲੈਣਾ ਹੋਇਆ। ਜੇ ਕੋਈ ਸੰਦ ਵੇਚਣਾ ਹੋਇਆ ਤਾਂ ਬਾਈ ਨੂੰ ਪੰਜ ਸੱਤ ਫੋਟੋਆਂ, ਮਾਡਲ, ਰੇਟ ਲਿਖ ਕੇ ਭੇਜ ਦਿਓ ਤੇ ਬਾਈ ਤੁਹਾਡਾ ਸੰਦ ਆ ਜਿਹੜਾ ਸਿੱਧਾ ਖਰੀਦ ਲੂਗਾ। ਤੇ ਜੇ ਇਹਨਾਂ ਤੋਂ ਖਰੀਦਣਾ ਤਾਂ ਸਕਰੀਨਸ਼ਾਟ ਭੇਜ ਦਿਓ ਨਾਲ ਬਈ ਆਹ ਸੰਦ ਅਸੀਂ ਖਰੀਦਣਾਗਾ ਤੇ ਬਾਈ ਦਾ ਰੇਟ ਵਗੈਰਾ ਜਿਹੜੀ ਜਾਣਕਾਰੀ ਪੂਰੀ ਹੈ। ਇਸ ਟਾਈਮ ਆਪਾਂ ਖੜੇ ਆ ਬਾਈ ਕੋਟ ਧਰਮੂ ਦੇ ਵਿੱਚ, ਕਬਾੜ ਦੇ ਵਿੱਚ ਖੜੇ ਆ ਤੇ ਬਾਈ ਆਪਣੇ ਨਾਲ ਹੈ। ਕੀ ਹਾਲ ਆ ਭਰਾ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ ਭਰਾ?
ਹੋਰ ਠੀਕ ਠਾਕ ਹੋ? ਵਧੀਆ ਬਈ, ਵਧੀਆ ਜਮਾ। ਤੁਸੀਂ ਸੁਣਾਓ?
ਸ਼ੁਭ ਨਾਮ ਕੀ ਹੈ ਜੀ ਆਪਣਾ?
ਮਲਕੀਤ ਸਿੰਘ ਜੀ।
ਮਲਕੀਤ।
ਹਾਂਜੀ।
ਤੇ ਇਹ ਰੋਡ ਕਿਹੜਾ ਪੈ ਜਾਂਦਾ, ਕੀ ਲੋਕੇਸ਼ਨ ਹੈ?
ਇਹ ਸਰਸਾ ਰੋਡ ਹੈ ਜੀ, ਮਾਨਸਾ ਸਰਸਾ ਰੋਡ।
ਮਾਨਸਾ ਸਰਸਾ ਰੋਡ ਹੈ, ਉਹਦੇ ਰੋਡ ਦੇ ਉੱਪਰ ਹੀ ਆਪਣਾ ਕੰਮ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਕੰਮ ਨੂੰ?
ਇਹਨੂੰ ਹੋ ਗਏ ਮੰਨ ਲਾ ਜੀ ਵੀਹ ਪੱਚੀ ਸਾਲ ਹੋ ਗਏ, ਵੀਹ ਪੱਚੀ ਸਾਲ ਹੋ ਗਏ।
ਵੀਹ ਪੱਚੀ ਸਾਲ ਪੁਰਾਣਾ ਕੰਮ ਹੈ। ਠੀਕ ਹੈ ਬ੍ਰਦਰ। ਤੇ ਮਾੜਾ ਜਿਹਾ ਹੁਣ ਜਾਣਕਾਰੀ ਦੇਈਏ ਆਪਣੇ ਕੋਲੇ ਕੀ ਕੀ ਸਾਰਾ ਸਮਾਨ ਖੜਾ ਗਾ।
ਹਾਂਜੀ ਹਾਂਜੀ, ਦੱਸੋ। ਹਾਂਜੀ ਹਾਂਜੀ
ਸਟਾਰਟਿੰਗ ਆਪਾਂ ਹਲਾਂ ਤੋਂ ਹੀ ਕਰ ਲੈਨੇ ਆ ਬਾਈ, ਜਿਵੇਂ ਤੇਰਾਂ ਹਲ ਪਏ ਨੇ।
ਹਾਂਜੀ। ਇਹ ਬਈ ਤੇਰਾਂ ਹਲ ਨੇ, ਇਹ ਸੰਗਰੀ ਦੇ ਹਲ ਨੇ ਤੇਰਾਂ।
ਠੀਕ ਹੈ ਬ੍ਰਦਰ। ਸੰਗਰੀਆਂ ਵਾਲੀ ਕੀ ਰੇਟ ਰਹੂਗਾ ਬਾਈ?
ਹਾਂਜੀ। ਇਹ ਬੱਤੀ ਹਜ਼ਾਰ ਰੁਪਏ ਰੇਟ ਆ ਬਈ ਇਹਦਾ।
ਬੱਤੀ ਹਜ਼ਾਰ।
ਹਾਂਜੀ, ਬਾਕੀ ਚੈੱਕ ਕਰਾਵਾਂਗੇ ਅਗਲੇ ਨੂੰ।
ਠੀਕ ਹੈ।
ਠੀਕ ਹੈ ਜੀ।
ਤੇ ਵੱਡੀ ਗੱਲ ਆ ਜਿਹੜੀ ਬਾਈ ਰੇਟ ਦੱਸ ਰਿਹਾ ਨਾ, ਵੀਡੀਓ ਦੇ ਨਾਲ ਜੁੜੇ ਰਹੋ ਤੁਹਾਨੂੰ ਅਖੀਰ ਤੱਕ ਸਾਰੇ।
ਹਾਂਜੀ
ਜਿਵੇਂ ਰੀਪਰ ਹੋ ਗਏ ਤੂੜੀ ਵਾਲੇ, ਰੋਟਾਵੇਟਰਾਂ ਦੀ ਜ਼ਿਆਦਾ ਡਿਮਾਂਡ ਰਹਿੰਦੀ ਹੈ, ਜਾਂ ਜਨਰੇਟਰ ਹੋ ਗਏ ਹਨਾ, ਸਾਰੀਆਂ ਚੀਜ਼ਾਂ ਦੇ ਰੇਟ ਦੱਸਾਂਗੇ।
ਹਾਂਜੀ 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 ਹਾਂਜੀ
ਜਿਵੇਂ ਟਰਾਲੀਆਂ ਪੁਰਾਣੇ ਮਾਡਲ ਦੀਆਂ ਜ਼ਿਆਦਾ ਡਿਮਾਂਡ ਕਰਦੇ ਹੋ, ਉਹ ਵੀ ਬਾਈ ਕੋਲੇ ਸਿੰਗਲ ਟਾਇਰ, ਡਬਲ ਟਾਇਰ ਬਹੁਤ ਖੜੀਆਂ ਨੇਗੀਆਂ।
ਜੀ।
ਆ ਵੀ ਸੰਗਰੀਆਂ ਵਾਲੇ ਆ ਗਏ ਬਾਈ, ਇਹ ਗਿਆਰਾਂ ਆ ਗਏ।
ਇਹ ਵੀ ਸੰਗਰੀ ਵਾਲੇ ਗਿਆਰਾਂ ਹਲ ਆ ਗਏ ਜੀ। ਹਾਂਜੀ।
ਕੀ ਡਿਮਾਂਡ ਆ ਬਈ? ਡਿਮਾਂਡ ਜ਼ਰੂਰ ਬੋਲੀ ਚੱਲ।
ਇਹਦਾ ਰੇਟ ਸਤਾਈ ਹਜ਼ਾਰ ਰੁਪਇਆ ਬਈ।
ਸਤਾਈ ਹਜ਼ਾਰ
ਹਾਂਜੀ, ਮੌਕੇ ਤੇ ਜਿਹੜਾ ਵੱਧ ਘੱਟ ਉਹ ਮੌਕੇ ਤੇ ਹੋ ਜੂਗੀ ਜਦੋਂ।
ਹੋ ਜੂ ਰੇਟ ਇਹਦਾ।
ਹਾਂ, ਮੌਕੇ ਤੇ ਹੋ ਜੂ।
ਇੱਕ ਜਿਵੇਂ ਆਪਾਂ ਮੰਡੀ ਦੇ ਡਿਮਾਂਡ ਰੱਖਦੇ ਹਾਂ, ਟਰੈਕਟਰਾਂ ਦੀ ਰੱਖਤੀ ਵੀ ਉਹ ਚੀਜ਼ ਹੈ, ਜਦੋਂ ਫੋਨ ਲਾਊਗਾ ਗੱਲਬਾਤ ਕਰੂਗਾ ਕੋਈ, ਰੇਟ ਮੌਕੇ ਤੇ ਹੋ ਜੂਗਾ।
ਹਾਂਜੀ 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 ਹਾਂਜੀ। ਹਾਂ, ਮੌਕੇ ਤੇ ਹੋਊਗਾ ਤਾਂ। ਹਾਂਜੀ ਹਾਂਜੀ। ਹਾਂ, ਮੌਕੇ ਤੇ ਬਾਅਦ ਘੱਟ ਹੋਊਗੀ ਨਾ।
ਠੀਕ ਹੈ।
ਹਾਂਜੀ।
ਤੇ ਆਹ ਤੇਰਾਂ ਆ ਗਏ, ਤੇਰਾਂ ਆ ਗਏ।
ਇਹ ਤੇਰਾਂ ਆਏ ਹੈਗੇ ਜੀ। ਹਾਂਜੀ
ਠੀਕ ਹੈ ਬਈ, ਇਹ ਤੇਰਾਂ ਹਾਲ ਆ ਗਏ ਬਰਨਾਲੇ ਵਾਲੇ।
ਹਾਂਜੀ। ਇਹ ਬਣੇ ਨੇ ਆਪਣੇ ਬਰਨਾਲੇ ਦੇ। ਹਾਂਜੀ ਹਾਂਜੀ।
ਠੀਕ ਹੈ ਬਾਈ, ਸੰਤ ਵਾਲੇ ਹੋਈ ਆ ਗਏ, ਇਹ ਚੰਗੇ ਹਾਲ ਜਿਹੜੇ ਮਸ਼ਹੂਰ ਜਿਹੇ ਨੇ ਉਹ ਆ ਗਏ।
ਸੰਤ, ਹਾਂਜੀ, ਸੰਤਾਂ ਪੂਰੇ। ਹਾਂ, ਪੂਰੇ ਮਸ਼ਹੂਰ ਹੈ ਜੀ, ਬੰਦ ਬੀਮ ਚ ਨੇ ਨਾ ਇਹ।
ਹੂੰ ਠੀਕ ਹੈ ਬ੍ਰਦਰ।
ਹਾਂਜੀ।
ਕੀ ਰੇਟ ਰਹੂਗਾ ਇਹਨਾਂ ਦਾ?
ਇਹ ਦੇ ਦਾਂਗੇ ਤੁਹਾਨੂੰ ਜੀ ਸਤਾਈ ਹਜ਼ਾਰ ਦੇ।
ਸਤਾਈ ਹਜ਼ਾਰ ਦੇ।
ਹਾਂਜੀ।
ਇਹ ਸੰਗਰੀ ਵਾਲੇ ਉਹੀ ਆ ਗਏ ਜੀ, ਬੱਤੇ ਹਲ ਉਹੀ ਰੇਟ ਹੈ।
ਆਹ ਆ ਗਏ ਬਈ ਸੰਗਰੀਆਂ ਵਾਲੇ। ਠੀਕ, ਹਾਂ, ਇਹਦਾ ਉਹੀ ਰੇਟ ਆ ਗਿਆ।
ਹਾਂਜੀ, ਇਹ ਅਮਰੀਕ ਸਿੰਘ ਦੇ ਅੱਗੇ ਸਰਦੂਲਗੜ੍ਹ ਦੇ ਹਲ ਬਣੇ ਹੋਏ ਨੇ ਜੀ।
ਆਹ ਸਰਦੂਲਗੜ੍ਹ ਵਾਲੇ। ਅੱਛਾ, ਉਹ ਨੌ ਆ ਗਏ।
ਉਹ ਸੰਗਰੀ ਵਾਲੇ ਦੇ ਨੌ ਆ ਗਏ ਹਲ ਜੀ। ਹਾਂਜੀ, ਉਹ ਵੀ ਸੰਗਰੀ।
ਇਹ ਨੌ ਦਾ ਕੀ ਰੇਟ ਰਹੂਗਾ ਬਾਈ?
ਇਹ ਦੇ ਦਾਂ ਅਠਾਰਾਂ ਹਜ਼ਾਰ ਰੁਪਏ ਦੇ ਬਾਈ।
ਅਠਾਰਾਂ ਹਜ਼ਾਰ। ਇਧਰ ਸੈੱਟ ਬਹੁਤ ਚੰਗਾ ਪਿਆ, ਇੱਕ ਆਹ ਪਿਆ ਗਿਆ, ਕਿਆ ਵਾਲਾ ਆ ਗਿਆ?
ਹੂੰ,
ਗਿਆਰਾਂ ਵਾਲਾ, ਇਹ ਗਿਆਰਾਂ ਵਾਲਾ ਆ ਗਿਆ।
ਇਹ ਗਿਆਰਾਂ ਵਾਲਾ ਜੀ। ਹਾਂਜੀ, ਇਹ ਵੀ ਗਿਆਰਾਂ ਵਾਲਾ ਜੀ।
ਤੇ ਆਹ ਗਿਆਰਾਂ, ਆਹ ਇਹ ਨੌ ਆ ਗਈ।
ਇਹ ਨੌ ਵਾਲਾ ਆ ਗਿਆ ਜੀ। ਹਾਂਜੀ, ਬਸ ਅੱਡੋ ਅੱਡ ਰੇਟ ਨੇ, ਮੰਨ ਲਓ ਕੋਈ ਕਿਹੋ ਜਿਹਾ।
ਵੀ ਇਹ ਸਾਰੇ ਮਿਲ ਜਾਂਦੇ ਨੇ ਅੱਡੋ ਅੱਡ।
ਹਾਂਜੀ ਹਾਂਜੀ
ਹਾਂ, ਆਹ ਰੋਟਾਵੇਟਰਾਂ ਦੀ ਗੱਲ ਕਰੀਏ, ਰੋਟਾਵੇਟਰ ਮਠਾਰੂ ਦਾ ਇਹ ਕਿੰਨੇ ਫੁੱਟ ਦੇ ਵਿੱਚ ਆ ਗਿਆ ਬ੍ਰਦਰ?
ਹਾਂਜੀ, ਇਹ ਮਠਾੜੂ ਦਾ ਆ ਗਿਆ ਰੂਟਾਵੇਟਰ ਜੀ। ਹਾਂਜੀ, ਇਹ ਅੱਠ ਫੁੱਟ ਆ ਜੀ।
ਅੱਠ ਫੁੱਟ ਆ,
ਹਾਂਜੀ, ਇਹ ਤੁਹਾਨੂੰ ਪੈਂਹਠ ਹਜ਼ਾਰ ਦਾ ਪੈ ਜੂ ਬਾਈ।
ਪੈਂਹਠ ਹਜ਼ਾਰ ਰੁਪਏ ਦਾ।
ਹਾਂਜੀ, ਇਹ ਸ਼ਕਤੀਮਾਨ ਦਾ ਜੀ।
ਤੇ ਇਹ ਇਹ ਸ਼ਕਤੀਮਾਨ ਦਾ, ਇਹ ਕਿੰਨੇ ਫੁੱਟ?
ਹਾਂਜੀ, ਇਹ ਸੋਲਾਂ ਮਾਡਲ ਹੈ ਜੀ, ਅੱਠ ਫੁੱਟ ਆ ਜੀ।
ਅੱਠ ਹੀ ਆ, ਦੋ ਹਜ਼ਾਰ ਸੋਲਾਂ ਮਾਡਲ, ਅੱਠ ਫੁੱਟ ਆ।
ਹਾਂਜੀ ਹਾਂਜੀ, ਇਹ ਤੁਹਾਨੂੰ ਪਝੱਤਰ ਹਜ਼ਾਰ ਦਾ ਪੈ ਜੂਗਾ ਜੀ।
ਕੀ ਰੇਟ 'ਚ ਪੈ ਜਾਊਗਾ?
ਇਹ ਸੱਤ ਫੁੱਟ ਆ ਗਿਆ ਜੀ ਭੀਮ ਵਾਲਿਆਂ ਦਾ।
ਪਝੱਤਰ। ਹੂੰ, ਭੀਮ ਵਾਲਿਆਂ ਦਾ।
ਹਾਂਜੀ,
ਇਹ ਇਹ ਕੀ ਰੇਟ ਦੇ ਵਿੱਚ ਹੈ?
ਇਹ ਪੈ ਜੂਗਾ ਤੁਹਾਨੂੰ ਬਵੰਜਾ ਹਜ਼ਾਰ ਦਾ ਜੀ।
ਬਵੰਜਾ ਹਜ਼ਾਰ ਦਾ।
ਹਾਂਜੀ, ਇਹ ਸੰਗਰੀ ਵਾਲੇ ਹਾਲ ਆ ਗਏ ਗਿਆਰਾਂ ਜੀ।
ਤੇ ਆਹ ਹਾਲ ਕੈ ਫੁੱਟ ਕਿੰਨੇ ਆ? ਗਿਆਰਾਂ ਆ ਗਏ।
ਹਾਂਜੀ, ਇਹ ਪੈ ਜਾਣਗੇ ਆਪਾਂ ਨੂੰ ਜੀ ਛੱਬੀ ਹਜ਼ਾਰ ਦੇ।
ਇਹ ਵੀਰੇ ਛੱਬੀ ਹਜ਼ਾਰ ਦੇ।
ਹਾਂਜੀ,
ਠੀਕ ਹੈ। ਲੈ ਵੀ ਜਗਤ ਜੀ ਦੇ ਇਹ ਕਿੰਨਾ ਮਾਡਲ ਖੜੀ ਹੈ?
ਇਹ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ।
ਹਾਂਜੀ,
ਇਹ ਕਿੰਨਾ ਕੁ ਕੰਮ ਕੁਮ ਹੋ ਕਰਨ ਵਾਲਾ ਦਾ ਕੀ ਗੱਲਬਾਤ ਹੈ? ਰਿਪੇਅਰ
ਕੰਮ ਤਾਂ ਇਹ ਜ਼ਿਮੀਂਦਾਰਾਂ ਤੇ ਆਉਂਦੇ ਆ, ਰਿਪੇਅਰ ਪੂਰੇ ਮਾੜੇ ਮੋਟੇ ਹੁੰਦੇ ਜਿਵੇਂ ਬਲੇ ਹਾਂ ਬਲੇਡ ਬਲੂਡ ਬਦਲਣੇ ਪੈਂਦੇ ਆ, ਬਾਕੀ ਉਹ ਸਹੀ ਹੈ ਸਾਰਾ ਕੁਝ।
ਮਾੜੀ ਮੋਟੀ ਕਰਨੀ ਪੈਂਦੀ ਹੈ। ਹਾਂ, ਠੀਕ ਹੈ ਬਾਈ।
ਹਾਂਜੀ, ਬਿਲਕੁਲ ਸਾਫ਼ ਪਈ ਹੈ ਜੀ।
ਉੱਤੋਂ ਉੱਪਰੋਂ ਵੀ ਸਾਫ਼ ਪਈ ਆ ਨਾ, ਵੀ ਗਲੀ ਹੜੀ ਨਹੀਂ ਹੈਗੀ।
ਮੈਂ ਕਿਹਾ ਇਹ ਤਾਂ ਬਾਹਰ ਸੜਕ ਤੇ ਜਿਵੇਂ ਗੱਡੀਆਂ ਬੱਸਾਂ ਜਾਂਦੇ, ਰੇਤਾ ਰੂਤਾ ਪੈ ਜਾਂਦਾ, ਬਾਕੀ ਬਿਲਕੁਲ ਸਾਫ਼ ਨੇ।
ਤੇ ਹੂੰ ਸਾਫ਼ ਪਈ ਹੈ।
ਹਾਂ, ਇਹ ਡੇਢ ਲੱਖ ਦੀ ਹੈ ਜੀ।
ਤੇ ਇਹਦੀ ਕੀ ਡਿਮਾਂਡ ਰੱਖੀ ਹੈ ਬਾਈ? ਇਹ ਡੇਢ ਲੱਖ ਰੁਪਈਆ ਰੱਖੀ ਹੈ।
ਹਾਂਜੀ,
ਤੇ ਆਹ ਆ ਗਈ ਆਪਣੀ ਵਿਸ਼ਵਕਰਮਾ।
ਇਹ ਵਿਸ਼ਵਕਰਮਾ ਗਈ ਸੱਤ ਸੌ ਇਕਤਾਲੀ ਜੀ।
ਠੀਕ ਹੈ ਵੀਰੇ, ਇਹਦਾ ਕੀ ਡਿਮਾਂਡ ਹੈ ਵੀਰੇ?
ਹਾਂਜੀ, ਇਹ ਦੇ ਦਾਂਗੇ ਤੁਹਾਨੂੰ ਇੱਕ ਲੱਖ ਪੰਤਾਲੀ ਹਜ਼ਾਰ ਦੀ ਜੀ।
ਕਿੰਨਾ ਮਾਡਲ ਆ?
ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ।
ਹਾਂਜੀ,
ਆਹ ਤਵੀਆਂ ਦਾ ਸੈੱਟ ਆ।
ਇਹ ਚੌਦਾਂ ਦਾ ਵੀ ਤਲਵੰਡੀ ਭਾਈ ਦਾ ਬਣਿਆ, ਕਲਸੀ ਵਾਲਾ ਦਾ ਜੀ।
ਠੀਕ ਹੈ ਜੀ। ਕੀ ਰੇਟ ਵੀਰੇ?
ਇਹ ਦੇ ਦਾਂਗੇ ਜੀ ਪੰਤਾਲੀ ਹਜ਼ਾਰ ਦਾ। ਤੇਈ ਇੰਚ ਤਵੇ ਨੇ ਜੀ ਇਹਦੇ।
ਓਕੇ।
ਹਾਂਜੀ, ਕਪੈਣ ਆ ਗਈ ਕੇਸ ਵਾਲਿਆਂ ਦੀ ਟਰੈਕਟਰ ਵਾਲੀ ਜੀ।
ਕਪੈਨ ਉਹ। ਅੱਛਾ, ਇਹ ਇਹ ਇਹਦਾ ਕੀ ਰੇਟ ਆ ਵੀਰੇ?
ਹਾਂਜੀ, ਇਹ ਚੇਂਜ ਇਹ ਚੇਂਜਰ ਵਾਲੀ ਹੈ।
ਅੱਛਾ
ਹਾਂਜੀ, ਇਹਦੇ ਪੁਲੀਆਂ ਨਹੀਂ ਬਦਲਣ ਦੀ ਲੋੜ, ਬੈਲਟਾਂ ਹੀ ਬਦਲਣੀਆਂ ਪੈਣਗੀਆਂ ਇਕੱਲੀਆਂ।
ਅੱਛਾ, ਇਹਦਾ ਕੀ ਰੇਟ ਰੱਖਿਆ ਵੀਰੇ?
ਹਾਂਜੀ, ਇਹ ਸਾਢੇ ਤਿੰਨ ਲੱਖ ਦੀ ਹੈ ਜੀ। ਹਾਂਜੀ, ਛੇ ਟਾਇਰ ਨਾਲ ਨੇ, ਛੇ ਦੇ, ਹਾਂ ਛੇ ਟਾਇਰ ਨਾਲ ਨੇ।
ਸਾਢੇ ਤਿੰਨ ਲੱਖ। ਅੱਛਾ, ਛੇ ਟਾਇਰ ਨਾਲ ਮਿਲ ਜਾਣਗੇ। ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ ਜੇ ਕਿਸੇ ਨੇ ਇੱਧਰ ਬੱਟਾਂ ਵਾਲਾ ਜਿੰਦਰਾ ਲੈ ਲਿਆ, ਇਹ ਵੀ ਹਵਾ ਹੈਵੀ ਡਿਊਟੀ ਦੇ ਵਿੱਚ ਪਿਆ ਗਾ, ਪੂਰਾ ਨਰੋਆ ਚੰਗਾ ਪਿਆ ਗਾ।
ਹਾਂਜੀ, ਪੈਂਹਠ ਸੌ ਰੁਪਏ ਦਾ ਜੀ ਇਹ। ਹੂੰ, ਪੈਂਹਠ ਸੌ ਰੁਪਏ ਦਾ ਜੀ ਇਹ, ਪੈਂਹਠ ਸੌ ਰੁਪਏ ਦਾ।
ਇਹ ਇਹ ਕਿੰਨੇ ਰੁਪਈਆਂ ਦਾ ਫਿਰ ਹੈ? ਪੈਂਹਠ ਸੌ ਰੁਪਈਏ ਦਾ।
ਹਾਂਜੀ,
ਹੂੰ ਤੇ ਰੇਟ ਜਿਵੇਂ ਬਾਈ ਦੱਸੀ ਜਾਂਦਾ ਮੌਕੇ ਦੇ ਹੁੰਦੇ ਨੇ ਹਨਾ। ਬਾਕੀ ਸਮਾਨ ਜਿਵੇਂ ਤੁਸੀਂ ਗਾਡਰ ਗੂਡਰ ਲੈਣੇ ਨੇ, ਜਿਵੇਂ ਕੋਈ ਹੁਣ ਮੁਰਗੀ ਫਾਰਮਾਂ ਦਾ ਟ੍ਰੈਂਡ ਚੱਲੀ ਜਾਂਦਾ, ਇਹ ਗਾਡਰ ਮਿਲਦੇ ਨਹੀਂ ਹੈਗੇ ਕਿਸੇ ਨੂੰ, ਤਾਂ ਬਾਈ ਕੋਲੇ ਸਟਾਕ ਆ ਜਿਹੜਾ ਬਹੁਤ ਪਿਆ ਹੈਗਾ ਹਨਾ। ਇਹ ਕੈ ਕੈ ਫੁੱਟੇ ਮਿਲ ਜਾਣਗੇ ਆਪਣੇ ਕੋਲੇ?
ਆਪਣੇ ਕੋਲੇ ਵੀਹ ਫੁੱਟੇ ਮਿਲ ਜਾਣਗੇ ਜੀ, ਇੱਕੀ ਫੁੱਟੇ ਹੋ ਗਏ, ਦਸ ਫੁੱਟ ਤੋਂ ਲੈ ਕੇ ਮੰਨ ਲਓ ਇੱਕੀ ਫੁੱਟ ਤੱਕ ਮਿਲ ਜਾਣਗੇ।
ਹਾਂ, ਇਹ ਕੀ ਰੇਟ 'ਚ ਮਿਲਣਗੇ ਬ੍ਰਦਰ?
ਪਹਿਲਾਂ ਇਹ ਰੇਟ ਆਪਣਾ ਹੈਗਾ ਫਿਕਸ ਪਚਵੰਜਾ ਰੁਪਏ ਕਿਲੋ। ਹਾਂ, ਰੁਪਈਆ ਅਠਾਨੀ ਤੋਂ ਵੱਧ ਘੱਟ ਹੋ ਜੂਗਾ ਜੀ।
ਪਚਵੰਜਾ ਰੁਪਏ ਕਿਲੋ ਹੋ ਜਾਊਗਾ ਮੌਕੇ ਤੇ।
ਹਾਂ
ਤੇ ਆਹ ਵੀ ਪਏ ਨੇ ਆਪਣੇ ਕੋਲੇ
ਹਾਂਜੀ, ਕਰਚੇ ਵਾਲੇ ਲੀਪਰ ਮਿਲ ਜਾਣਗੇ ਜੀ।
ਰੁੱਤ ਦੇ ਵਿੱਚ, ਜਦੋਂ ਰੁੱਤ ਹੁੰਦੀ ਇਹਨਾਂ ਦੀ ਉਦੋਂ ਤਾਂ ਆਮ ਹੀ ਹੁੰਦੇ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ, ਆਮ ਹੀ ਹੁੰਦੇ ਆ। ਉਹ ਦੇਖੋ ਉਧਰ ਲਾ ਰੱਖੇ ਨੇ।
ਉਹ ਢੇਰ ਲੱਗਿਆ ਪਿਆਗਾ, ਉਹ ਦਿਖਾਉਣਾ ਮੈਂ ਤੁਹਾਨੂੰ, ਢੇਰ ਲਾਈ ਬੈਠਾਗਾ।
ਹਾਂ, ਢੇਰ ਲਾ ਰੱਖਿਆ ਜੀ ਉਧਰ। ਹਾਂਜੀ,
ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਆਹ ਸੈੱਟ ਹੋਰ ਪਏ ਨੇ।
ਰੂਟਾਵੇਟਰ ਅੰਦਰ ਵੀ ਪੈਣੇ ਆ, ਦੇਖੋ ਜੀ।
ਠੀਕ ਹੈ ਬ੍ਰਦਰ, ਆਹ ਕੈ ਫੁੱਟ ਆ ਗਿਆ?
ਇਹ ਸੋਲਾਂ ਤਾਂ ਵੀ ਆ ਗਏ ਜੀ।
ਸੋਲਾਂ ਸੋਲਾਂ ਤਵੀਆਂ ਸੈੱਟ ਆ ਗਿਆ, ਚੰਗਾ ਸਾਫ ਸੁਥਰਾ ਹੈ ਨਾ, ਟੁੱਟ ਭੱਜ ਨਹੀਂ ਹੈਗੀ।
ਹਾਂਜੀ ਹਾਂਜੀ, ਜੰਡੂ ਕਹਿੰਦਾ ਬਣਿਆ ਹੋਇਆ ਜੀ। ਹਾਂਜੀ ਹਾਂਜੀ।
ਕੀ ਰੇਟ ਦੇ ਵਿੱਚ ਹੈ ਬਈ?
ਇਹ ਪੰਤਾਲੀ ਹਜ਼ਾਰ ਦਾ ਜੀ।
ਪੰਤਾਲੀ ਹਜ਼ਾਰ ਰੁਪਈਆ। ਤੇ ਆਹ ਸੈੱਟ ਕਿਆ ਵਾਲਾ ਆ ਗਿਆ?
ਇਹ ਚੌਦਾਂ ਦਾ ਆ ਗਿਆ ਜੀ।
ਇਹ ਚੌਦਾਂ ਆ ਗਿਆ।
ਹਾਂਜੀ।
ਚੌਦਾਂ ਵਾਲਾ ਕਿੰਨੇ ਦੇ ਮਿਲ ਰਿਹਾ?
ਇਹ ਚਾਲੀ ਹਜ਼ਾਰ ਦਾ ਜੀ।
ਚਾਲੀ ਹਜ਼ਾਰ।
ਹਾਂਜੀ।
ਤੇ ਆਹ ਕੈ ਫੁੱਟ ਆ ਗਿਆ ਬਈ?
ਇਹ ਮੰਨ ਲਾ ਵੀ ਰੂਟਾਵੇਟਰ ਸੱਤ ਸੱਤ ਫੁੱਟੇ ਆ ਜੀ।
ਸੱਤ ਸੱਤ ਫੁੱਟੇ, ਤਿੰਨੇ ਹੀ ਤਿੰਨੇ ਹੀ।
ਹਾਂਜੀ ਹਾਂਜੀ, ਤਿੰਨੇ ਜੀ। ਇੱਕ ਮਗਰਲਾ ਸ਼ਕਤੀਮਾਨ ਦਾ ਜੀ, ਇਹ ਆ ਮੂਰਲਾ ਪਾਲ ਵਾਲਿਆਂ ਦੇ ਆ ਗਿਆ ਜੀ।
ਹੂੰ, ਠੀਕ ਹੈ। ਪਾਲ ਵਾਲਾ ਦਾ ਆ ਗਿਆ, ਠੀਕ ਹੈ।
ਹਾਂਜੀ।
ਤੇ ਵਿਚਾਰਲਾ ਜਗਦੀਪ ਵਾਲਾ, ਇਹਨਾਂ ਦਾ ਰੇਟ ਕੀ ਰੱਖੇ?
ਇਹ ਜਗਦੀਪ ਵਾਲਿਆਂ ਦਾ ਜੀ। ਹਾਂਜੀ ਬਈ ਇੱਕੋ ਰੇਟ ਦੇ ਦਾਂਗੇ ਤੁਹਾਨੂੰ ਪਚਵੰਜਾ ਹਜ਼ਾਰ ਦਾ।
ਤਿੰਨੇ ਹੀ ਇੱਕੋ ਹੀ ਰੇਟ ਦੇ ਵਿੱਚ ਮਿਲ ਜਾਣਗੇ ਪਚਵੰਜਾ ਪਚਵੰਜਾ ਹਜ਼ਾਰ ਚ।
ਹਾਂਜੀ, ਇੱਕੋ ਰੇਟ ਪਚਵੰਜਾ ਹਜ਼ਾਰ। ਹਾਂਜੀ। ਆ ਜਨਰੇਟਰ ਆ ਗਿਆ ਜੀ, ਪੈਂਤੀ ਕਿਲੋ ਵਾਟ ਦਾ ਜੀ ਇਹ।
ਜਨਰੇਟਰ, ਠੀਕ ਹੈ ਬ੍ਰਦਰ।
ਹਾਂਜੀ।
ਤੇ ਇਹਦਾ ਕੀ ਰੇਟ ਰਹੂ?
ਇਹ ਦੇ ਦਾਂਗੇ ਤੁਹਾਨੂੰ ਪਚਵੰਜਾ ਹਜ਼ਾਰ ਦਾ ਜੀ। ਪੈਂ ਹਾਂਜੀ, ਪੈਂਤੀ ਕਿਲੋ ਵਾਟ ਦਾ ਜੀ।
ਪਚਵੰਜਾ ਹਜ਼ਾਰ ਦਾ। ਆਹ ਰਜਿੰਦਰਾ ਵੀ, ਇਹ ਵੀ ਚੰਗੀ ਚਲਾਈ ਦੀ ਹੈ ਨਾ, ਇਹਦੀ ਵੀ ਵਧੀਆ ਡਿਮਾਂਡ ਆ ਸੰਗਰੂਰ ਕੰਨੀ ਕਹਿੰਦੇ।
ਹਾਂਜੀ, ਇਹ ਤੇਰਾਂ ਮਾਡਲ ਆ ਗਈ ਰਜਿੰਦਰਾ ਜੀ। ਹਾਂਜੀ ਹਾਂਜੀ, ਨਵੇਂ ਟਾਇਰ ਪਾਏ ਹੋਏ ਜਮਾ ਬਿਲਕੁਲ ਜੀ।
ਤੇ ਕਿੰਨਾ? ਅੱਛਾ, ਨਵੇਂ ਟਾਇਰ ਆ ਗਏ। ਤੇ ਇਹ ਕਿੰਨਾ ਮਾਡਲ? ਪੰਦਰਾਂ ਤੇਰਾਂ ਮਾਡਲ, ਠੀਕ ਹੈ।
ਨਹੀਂ ਜੀ, ਤੇਰਾਂ ਮਾਡਲ ਹੈ ਜੀ ਇਹ। ਹਾਂਜੀ।
ਤੇ ਕੀ ਰੇਟ ਵੀਰੇ?
ਇੱਕ ਪੰਤਾਲੀ ਦੇ ਦਾਂਗੇ ਜੀ।
ਇੱਕ ਲੱਖ ਪੰਤਾਲੀ ਹਜ਼ਾਰ, ਠੀਕ ਹੈ।
ਹਾਂਜੀ, ਕੱਲੇ ਬਲੇਡ ਹੀ ਬਦਲਨੇ ਪੈਣਗੇ ਇਹਦੇ।
ਅੱਛਾ, ਚੰਗੀ ਹੈਗੀ ਆ, ਉੱਪਰੋਂ ਵੀ ਦੇਖੋ ਤੁਸੀਂ, ਚੰਗੀ ਪਈ ਹੈ ਹਨਾ, ਸਾਫ ਸੁਥਰੀ ਹੈ।
ਹਾਂਜੀ, ਜਾਂ ਬਿਲਕੁਲ ਸਾਰੇ ਬੈਰਿੰਗ ਬੁਰਿੰਗ ਸਾਰੇ ਨਵੇਂ ਪਾਏ ਹੋਏ ਆ। ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਆ ਗਈ ਕੇ ਐਸ ਵਾਲੀ।
ਕੇ ਐਸ ਆ ਗਈ ਜੀ।
ਕੇ ਐਸ ਕਿੰਨਾ ਮਾਡਲ ਆ ਗਈ?
ਇਹ ਹੈਗੀ ਤੇਰਾਂ ਮਾਡਲ ਜੀ।
ਤੇਰਾਂ ਮਾਡਲ।
ਹਾਂਜੀ,
ਤੇ ਤੇਰਾਂ ਮਾਡਲ ਦਾ ਕੀ ਰੇਟ ਰਹੂਗਾ ਬਾਈ?
ਤੇਰਾਂ ਇਹ ਦੇ ਦਾਂਗੇ ਤੁਹਾਨੂੰ ਇੱਕ ਲੱਖ ਵੀਹ ਹਜ਼ਾਰ ਦੀ ਜੀ।
ਇੱਕ ਲੱਖ ਵੀਹ ਹਜ਼ਾਰ। ਤਵੀਆਂ ਦਾ ਸੈੱਟ ਆ ਗਿਆ।
ਹਾਂਜੀ, ਇਹ ਸੋਲਾਂ ਤਵੀਆਂ ਆ ਗਈਆਂ ਤਲਵੰਡੀ ਭਾਈ ਦੀਆਂ ਜੀ।
ਹੂੰ, ਬਾਕੀ ਕਹਿੰਦਾ ਭਾਵੇਂ ਆ ਬਾਈ ਕੋਲੇ ਬਹੁਤ ਸਟਾਕ ਪਿਆ, ਜਿਵੇਂ ਆਪਾਂ ਸ਼ੁਰੂ ਦੇ ਵਿੱਚ ਹਾਲ ਦਿਖਾਈ ਦੀ, ਹਾਲਾਂ ਦੇ ਸੈੱਟ ਇੱਥੇ ਹੀ ਬਹੁਤ ਪਏ ਆ। ਜਿਹੋ ਜਿਹਾ ਮਰਜ਼ੀ ਕੋਈ ਚੀਜ਼ ਸਾਂਟ ਕੇ ਜਿਹੜੀ ਲੈ ਜਾਓ। ਨੌ ਨੌ ਫੁੱਟੇ ਆ, ਨੌ ਨੌ ਵਾਲੇ ਨੇ ਨਾ ਇਹ।
ਗਿਆਰਾਂ ਵੀ ਇਹਦੇ ਵਿੱਚ, ਉਹ ਪਰਾਂ ਨੌ ਆ ਗਿਆ, ਦੋ ਗਿਆਰਾਂ ਦੇ ਆ ਗਏ ਤੰਨੇ ਜੀ।
ਅੱਛਾ, ਗਿਆਰਾਂ ਵੀ ਹੈ, ਨੌ। ਹੂੰ, ਠੀਕ ਹੈ। ਤੇ ਆਹ ਕੈਰੀ ਮਸ਼ੀਨ ਆ ਗਈ
ਹਾਂਜੀ, ਕੈਰੀ ਆ ਗਈ ਗਿਆਰਾਂ ਪੂਰੀ ਜੀ।
ਗਿਆਰਾਂ ਪੂਰੀ।
ਜੀ
ਹੂੰ, ਠੀਕ ਹੈ। ਤੇ ਆਹ ਜਿਵੇਂ ਟਰਾਲਿਆਂ ਦੀ ਮੰਗ ਕਰ ਦਿੱਤੀ ਹੈ ਨਾ, ਇਹ ਟਰਾਲੇ ਚੰਗੇ ਨਵੇਂ ਵੀ ਖੜੇ ਨੇ ਬਾਈ ਕੋਲੇ, ਪੁਰਾਣੇ ਮਾਡਲ ਜੀ ਖੜੇ ਨੇ।
ਹਾਂਜੀ ਹਾਂਜੀ, ਇਹ ਟਰਾਲੀਆਂ ਆ ਗਈਆਂ ਜੀ ਆਪਣੇ ਕੋਲੇ।
ਇਹ ਟਰਾਲੀ ਆ ਗਈ ਇਹ ਆਪਣੇ ਕੋਲੇ ਸਿੰਗਲ ਟਾਇਰ ਦੇ, ਗਿਆਰਾਂ ਸਵਾ ਦੋ ਬਾੜ ਆ ਗਈ।
ਹਾਂਜੀ, ਗਿਆਰਾਂ ਸਵਾ ਦੋ ਵਾੜ ਜੀ, ਵਾੜ ਜੀ। ਹਾਂਜੀ, ਛੇ ਫੁੱਟ ਚੌੜੀ ਜੀ।
ਤੇ ਛੇ ਫੁੱਟ ਚੌੜੀ, ਜਾਲ ਜੂੜ ਲੱਗਿਆ ਹਨਾ। ਇਹ ਕੀ ਮੁੱਲ?
ਹਾਂਜੀ ਹਾਂਜੀ, ਕੜੇ ਵਾਲੇ ਰਿੰਬ ਨੇ ਜੀ ਇਹਦੇ।
ਕੜੇ ਵਾਲੇ ਰਿਮ ਆ ਗਏ। ਕੀ ਕੀ ਮੁੱਲ ਰੱਖਿਆ ਬਈ ਇਹਦਾ?
ਇੱਕ ਪੈਂਤੀ ਦੀ ਹੈ ਜੀ।
ਇੱਕ ਲੱਖ ਪੈਂਤੀ ਹਜ਼ਾਰ, ਠੀਕ ਹੈ।
ਹਾਂਜੀ
ਤੇ ਇਹ ਵੀ ਸੇਮ ਹੀ ਆ ਗਈ ਹਨਾ।
ਹਾਂਜੀ।
ਲਓ ਵੀ, ਇਹ ਵੀ ਖੜੀ ਹੈ
ਇਹ ਅਠਾਰਾਂ ਤਵੀਆਂ ਆ ਗਈਆਂ ਜੀ।
ਅਠਾਰਾਂ ਤਵੀਆਂ, ਇਹ ਤਾਂ ਚੰਗੀਆਂ ਹੀ ਪਈਆਂ ਪੂਰੀਆਂ।
ਹਾਂਜੀ,
ਇਹਦਾ ਇਹ ਕੀ ਰੇਟ ਆ ਬਾਈ?
ਇਹ ਪਝੱਤਰ ਹਜ਼ਾਰ ਦੇ ਮਿਲ ਜਾਣਗੀਆਂ ਜੀ।
ਪਝੱਤਰ ਹਜ਼ਾਰ,
ਪੰਜ ਇੰਚੀ ਫਰੇਮ ਇਹਦਾ,
ਓਕੇ ਬਾਈ। ਤੇ ਟਰਾਲੀ ਆ ਗਈ ਬਾਈ ਲਿਫਟ ਵਾਲੀ, ਤੇ ਸਿੰਗਲ ਟਾਇਰ ਦੇ ਵਿੱਚ ਬਾਈ। ਇਹਦਾ ਕੀ ਰੇਟ ਆ ਵੀਰੇ?
ਸਿੰਗਲ ਟਾਇਰ ਜੀ। ਇਹ ਦੇ ਦਾਂਗੇ ਇੱਕ ਪੰਦਰਾਂ ਦੀ ਜੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ, ਸਵਾ ਦੋ ਵਾੜ ਆ ਗਈ।
ਹਾਂ, ਸਵਾ ਦੋ ਵਾੜ ਹੈ ਜੀ।
ਤੇ ਆਹ ਆ ਗਈ ਮਿੱਟੀ ਚੱਕਣ ਵਾਲੀ, ਇਹ ਚਾਲੂ ਹਾਲਤ ਚ ਆ ਬਾਈ?
ਹਾਂਜੀ, ਇਹ ਹਾਂਜੀ, ਚਾਲੂ ਹਾਲਤ ਹੈ ਜੀ।
ਠੀਕ ਹੈ ਬ੍ਰਦਰ। ਤੇ ਇਹਦਾ ਕੀ ਰੇਟ ਰੱਖਿਆ ਹੈਗਾ?
ਇਹ ਦੇ ਦਾਂਗੇ ਇੱਕ ਲੱਖ ਇੱਕ ਦਸ ਦੀ ਜੀ।
ਇੱਕ ਲੱਖ ਤੇ ਦਸ ਹਜ਼ਾਰ ਰੁਪਈਆ, ਹੂੰ ਤੇ ਆਹ ਟਰਾਲੀ ਆ ਗਈ ਬਈ
ਹਾਂਜੀ, ਹਾਂਜੀ, ਇਹ ਦਸ ਫੁੱਟੀ ਆ ਗਈ, ਸਵਾ ਦੋ ਵਾੜ ਜੀ।
ਦਸ ਫੁੱਟੀ ਸਵਾ ਦੋ ਵਾੜ, ਲਿਫਟ ਵਾਲੀ ਆ ਗਈ ਜਿਹੜੀ ਮੇਨ ਗੱਲ ਆ ਹਨਾ।
ਹਾਂਜੀ, ਲਿਫਟ ਵਾਲੀ ਹੈ ਜੀ। ਜੀ,
ਤੇ ਇਹਦਾ ਕੀ ਰੇਟ ਆ ਬਈ?
ਇੱਕ ਪੰਜ ਦੀ ਹੈ ਜੀ।
ਇੱਕ ਲੱਖ ਪੰਜ ਹਜ਼ਾਰ।
ਹਾਂਜੀ, ਤਵੀਆਂ।
ਠੀਕ ਹੈ, ਤਵੀਆਂ ਦਾ ਸੈੱਟ ਹੋਰ ਆ ਗਿਆ।
ਹਾਂਜੀ,
ਠੀਕ ਹੈ, ਤੇ ਆਹ ਆ ਗਿਆ ਇੱਕ ਜਗਤਜੀਤ ਦਾ ਆ ਗਿਆ ਇਹ।
ਵੀਹ ਮਾਡਲ ਜੀ। ਹਾਂਜੀ, ਜਗਜੀਤ ਜੀ।
ਠੀਕ ਹੈ, ਇੱਕ ਵੀਹ ਮਾਡਲ ਹੈ।
ਹਾਂਜੀ, ਵੀਹ ਮਾਡਲ ਜੀ।
ਹੂੰ ਇਹ ਤਾਂ ਬਹੁਤ ਸੋਹਣਾ ਰੀਪਰ ਪਿਆ ਹਨਾ। ਤੇ ਇਹਦੀ ਕੀ ਡਿਮਾਂਡ ਰੱਖੀ ਹੈ ਬਈ?
ਇਹ ਦੋ ਤੀਹ ਦੀ ਹੈ ਜੀ।
ਦੋ ਲੱਖ ਤੀਹ ਹਜ਼ਾਰ ਰੁਪਈਆ।
ਜੀ,
ਠੀਕ ਹੈ ਬ੍ਰਦਰ। ਲਓ ਜੀ,
ਵਿੱਚੋਂ ਦੇਖੋ ਬਹੁਤ ਸਾਫ਼ ਪਈ ਹੈ ਮਸ਼ੀਨ ਆ, ਪੱਖੇ ਪੁੱਖੇ ਦਿਖਾਓ ਜੀ ਆਦੇ।
ਬਹੁਤ ਸੋਹਣੀ। ਹਾਂ, ਆ ਪੱਖੇ ਪੁੱਖੇ ਦੇਖੋ ਹਨਾ, ਕਿਉਂਕਿ ਹੁਣ ਇਹ ਚੀਜ਼ ਦੀ ਰੁੱਤ ਆ ਗਈ, ਹਰੇਕ ਬੰਦਾ ਭਾਲ ਦੇ ਵਿੱਚ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਵੀਡੀਓ ਪਾਉਣ ਦਾ ਮਕਸਦ ਵੀ ਇਹ ਹੈ ਵੀ ਇੱਥੇ ਆਹ ਸਟਾਕ ਪਿਆ ਬਈ, ਤੁਸੀਂ ਆ ਕੇ ਆਪਦੀ ਤਸੱਲੀ ਚੰਗੀ ਕਰਕੇ ਹਨਾ ਖਰੀਦ ਸਕਦੇ ਹੋ। ਜਿਵੇਂ ਹੁਣ ਟਰਾਲੀ ਪਈ ਹੈ, ਇਹ ਟਰਾਲੀ ਕਿੰਨੇ ਗਿਆਰਾਂ ਸੌ ਆ ਗਈ।
ਗਿਆਰਾਂ ਸਵਾ ਦੋ ਵਾੜ। ਹਾਂਜੀ,
ਹਾਂ ਠੀਕ ਹੈ, ਤੇ ਇਹਦਾ ਮੁੱਲ ਕੀ ਹੈ ਬਈ?
ਇੱਕ ਵੀਹ ਦੀ ਹੈ ਜੀ।
ਇੱਕ ਵੀਹ। ਆਹ ਲਿਫਟ ਵਾਲੀ ਹੈ ਇਹਦਾ।
ਇਹਦਾ ਸਤਾਰਾਂ ਕੁਇੰਟਲ ਵਜਨ ਹੈ ਜੀ। ਹਾਂਜੀ, ਤੋਲ ਕੇ ਦੇਵਾਂਗੇ ਕੰਡੇ ਤੇ।
ਅੱਛਾ ਚੰਗ ਅੱਛਾ ਚੰਗੀ ਨਰੋਈ ਆ ਪੂਰੀ।
ਹਾਂਜੀ,
ਠੀਕ ਹੈ ਬਈ। ਤੇ ਆਹ ਬਈ?
ਇਹ ਗਿਆਰਾਂ ਫੁੱਟੀ ਆ ਗਈ, ਸਾਢੇ ਛੇ ਚੌੜੀ ਹੈ ਜੀ।
ਠੀਕ ਹੈ ਬ੍ਰਦਰ। ਲਓ ਜੀ, ਤੇ ਅੱਗੇ ਆ ਹੜੰਬੇ ਆ ਗਏ।
ਹਾਂਜੀ, ਹੜੰਬੇ ਆ ਗਏ ਜੀ।
ਹੜੰਬੇ ਆ ਕਿ ਥ੍ਰੈਸ਼ਰ ਵੱਜਦਾ ਇਹ?
ਹੜੰਬਾ ਹੀ ਵੱਜਦਾ ਜੀ, ਹੜੰਬਾ ਵੀ ਕਹਿ ਦਿੰਦਾ, ਥ੍ਰੈਸ਼ਰ ਵੀ ਕਹਿ ਦਿੰਦੇ ਆ।
ਹੜੰਬੇ ਹੀ ਹੈ। ਓਕੇ, ਮਣਕੂ ਮਣਕੂ ਵਾਲਿਆਂ ਦਾ।
ਮਨਕੂ ਵਾਲਿਆਂ ਦਾ ਜੀ, ਪੱਖੋਂ ਕੈਂਚੀਆਂ।
ਠੀਕ ਹੈ, ਤੇ ਆਹ ਇਹ ਵੀ ਮਣਕੂ ਵਾਲਿਆਂ ਦੀ ਆ ਗਿਆ, ਬੱਖੂ ਕੈਂਚੀ ਵਾਲਿਆਂ ਦਾ।
ਹਾਂਜੀ ਹਾਂਜੀ
ਠੀਕ ਹੈ, ਤੇ ਆਹ ਥ੍ਰੈਸ਼ਰ ਆ ਗਿਆ ਨਾ ਮਤਲਬ।
ਹਾਂਜੀ ਹਾਂਜੀ।
ਹੂੰ ਤੇ ਇਹ ਵੀ ਬਾਈ ਕੋਲੇ ਕਾਫੀ ਖੜੇ ਨੇ ਹਨਾ। ਤੇ ਇੱਕ ਹੋਰ ਆ ਗਈ ਰਜਿੰਦਰਾ। ਆਹ ਰਜਿੰਦਰਾ ਦੀ ਕਾਫੀ ਮੰਗ ਰਹਿੰਦੀ ਹੈ, ਇਹ ਸੀਜ਼ਨ ਦੇ ਵਿੱਚ ਮੌਕੇ ਤੇ ਜਾ ਕੇ ਬਹੁਤ ਘੱਟ ਮਿਲਦੀ ਹੈ।
ਪੰਦਰਾਂ। ਹਾਂਜੀ, ਇਹ ਪੰਦਰਾਂ ਮਾਡਲ ਹੈ ਜੀ।
ਇਹ ਪੰਦਰਾਂ ਮਾਡਲ ਆ ਗਈ ਹੈ। ਤੇ ਪੰਦਰਾਂ ਮਾਡਲ ਦਾ ਬਈ ਕੀ ਰੇਟ ਰੱਖਿਆ ਫਿਰ?
ਇਹ ਇੱਕ ਪਚਵੰਜਾ ਦੇ ਦੇ ਦਾਂਗੇ ਜੀ ਆਪਾਂ।
ਇੱਕ ਲੱਖ ਪਚਵੰਜਾ ਹਜ਼ਾਰ। ਠੀਕ ਹੈ ਬ੍ਰਦਰ। ਤੇ ਅੱਗੇ ਕੇਸ ਆ ਗਈ,
ਹਾਂ ਜੀ, ਦਾ ਮਾਡਲ ਲਿਖਿਆ ਹੋਇਆ ਜੀ।
ਇਹ ਕਿੰਨਾ ਮਾਡਲ ਆ ਗਈ?
ਇਹ ਤੇਰਾਂ ਮਾਡਲ ਹੈ ਜੀ।
ਆਹ ਤੇਰਾਂ ਮਾਡਲ ਆ ਗਈ।
ਹਾਂਜੀ, ਦੋਨੇ ਤੇਰਾਂ ਮਾਡਲ ਨੇ ਜੀ।
ਇਹਦਾ ਕੀ? ਦੋਨੇ ਤੇਰਾਂ ਨੇ, ਆਹ ਵੀ ਤੇਰਾਂ।
ਹਾਂਜੀ,
ਤੇ ਰੇਟ ਨਾਲ ਸੇਮ ਹੀ ਰੱਖਿਆ ਕਾ?
ਪਰ ਵੱਧ ਘੱਟ ਹੋ ਜੂ, ਕੋਈ ਪੰਜ ਹਜ਼ਾਰ ਵੱਧ ਕੋਈ ਘੱਟ ਆ, ਬਸ ਇੱਥੇ ਹੈ ਜੀ।
ਓਕੇ, ਹਾਂ ਹਾਂ ਠੀਕ ਹੈ ਠੀਕ ਹੈ। ਤੇ ਆਹ ਲਿਫਟ ਵਾਲੀ ਆ ਗਈ, ਇਹਦਾ ਗਿਆਰਾਂ ਦਸ ਦਸ ਹੀ ਆ ਗਈ ਨਾ, ਦਸ ਹੀ।
ਦਸ ਦਸ ਜੀ। ਹਾਂਜੀ,
ਲਓ ਜੀ, ਤੇ ਆਹ ਆਪਣਾ ਚਾਰ ਪਾਉਣ ਵਾਲਾ ਆ ਗਿਆ, ਚਾਰ ਪਾਉਣ ਵਾਸਤੇ।
ਇਹ ਮੱਕੀ। ਹਾਂਜੀ, ਚਾਰ ਕੋ ਪਾਵਾਂ ਵਾਲੇ।
ਇਹ ਪੂਰਾ ਚਾਲੂ ਘੈਂਟ ਹਾਲਤ ਚ, ਚਾਲੂ ਹਾਲਤ 'ਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਇਹ ਰਾਮਾ ਮੰਡੀ ਵਾਲਿਆਂ ਦਾ ਬਣਿਆ ਹੋਇਆ ਹੈ।
ਐਤਕੀ ਬਹੁਤ ਚਾਰ ਪਾਇਆ ਜੀ ਇਹਨਾਂ ਨਾਲ।
ਅੱਛਾ ਠੀਕ ਹੈ, ਇਹਦੇ ਕੀ ਡਿਮਾਂਡ ਰੱਖੀ ਹੈ ਬਾਈ ਫਿਰ?
ਹਾਂਜੀ, ਇਹ ਦੇ ਦਾਂਗੇ ਆਪਾਂ ਜੀ ਪਚਾਨਵੇਂ ਹਜ਼ਾਰ ਦਾ।
ਪਚਾਨਵੇਂ ਹਜ਼ਾਰ ਦਾ।
ਹਾਂਜੀ,
ਆਹ ਜਾਲ ਵਗੈਰਾ ਸਹੀ ਆ ਟਰਾਲੀ ਦੇ ਤੂੜੀ ਖਾਤਰ ਜੀ?
ਇਹ ਤੂੜੀ ਵਾਲੀਆਂ ਨੇ ਬਸ ਕੱਲੀਆਂ।
ਆਹ ਜੇ ਤੂੜੀ ਲੈਣੀ ਹੈ ਕਿਸੇ ਨੇ ਹਨਾ, ਤੂੜੀ ਵਾਸਤੇ ਲੈਣੀ ਆ ਤਾਂ ਲਿਫਟ ਇਹ ਹੈਗੀ ਆ, ਸਿੰਗਲ ਟਾਇਰ ਦੇ ਵਿੱਚ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ। ਲਿਫਟ ਹੈਗੇ ਸਿੰਗਲ ਟਾਇਰ 'ਚ ਜੀ।
ਹੂੰ ਇਹ ਇਹਦੀ ਕੀ ਡਿਮਾਂਡ ਆ ਬਾਈ?
ਇਹ ਦੇ ਦਾਂਗੇ ਪਝੱਤਰ ਹਜ਼ਾਰ ਦੀ ਜੀ।
ਪਝੱਤਰ ਹਜ਼ਾਰ ਦੀ।
ਜੀ
ਤੇ ਬਾਕੀ ਹੋਰ ਵੀ ਖੜੀਆਂ ਨੇ ਬਾਈ ਕੋਲੇ ਟਰਾਲੀਆਂ, ਤਾਂ ਸਟਾਕ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਜਿਹੀ ਜੀ ਲੈਣੀ ਆ ਚੀਜ਼ ਉਹ ਜਿਹਾ ਮੁੱਲ ਹਨਾ, ਸਾਰਾ ਸਮਾਨ ਆ ਜਿਹੜਾ ਤੁਹਾਨੂੰ ਮਿਲ ਜੂ। ਇੱਕ ਟਰਾਲੀ ਇੱਧਰ ਵੀ ਖੜੀ ਹੈ, ਲਓ ਜੀ, ਤੇ ਇਹ ਇਹ ਕੀ ਆ ਗਿਆ?
ਇਹ ਵੀ ਥ੍ਰੈਸ਼ਰ ਆ ਗਿਆ ਜੀ, ਭਰੀ ਵਾਲਾ ਆ ਗਿਆ ਜੀ। ਇਹ 'ਚ ਸਿੱਧੀ ਭਰੀ ਡਿੱਗਦੀ ਹੈ ਵਿੱਚ।
ਅੱਛਾ ਅੱਛਾ, ਇਹਦੇ ਵਿੱਚ ਭਰੀ ਛੇੜਦੇ ਸਿੱਧੀ।
ਹਾਂਜੀ, ਸਿੱਧੀ ਭਰੀ ਡਿੱਗਦੀ ਹੈ। ਇਹ ਪੂਨੀ ਦਾ ਬਣਿਆ ਹੋਇਆ ਜੀ, ਟਵਾਣੇ ਦਾ
ਹੂੰ ਅੱਛਾ, ਪੂਨੀ ਦਾ ਬਣਿਆ, ਟੋਹਾਣੇ ਦਾ।
ਜੀ।
ਠੀਕ ਆ, ਠੀਕ ਹੈ। ਇਹ ਜ਼ਬਰਦਸਤ ਚੀਜ਼ ਆ ਪੂਰੀ, ਹੈ ਨਾ?
ਹਾਂਜੀ ਹਾਂਜੀ।
ਇਹ ਇਹਦਾ ਕੀ ਰੇਟ ਰੱਖਿਆ ਬਾਈ?
ਇਹ ਢਾਈ ਲੱਖ ਦਾ ਜੀ।
ਇਹ ਢਾਈ ਲੱਖ ਕੀਮਤ ਰੱਖੀ ਹੈ ਇਹਦੀ।
ਹਾਂਜੀ, ਕੜੇ ਵਾਲੇ ਰਿਮ ਨੇ ਇਹਦੇ।
ਕੜੇ ਵਾਲੇ ਰਿੰਬ ਆ ਗਈ।
ਹਾਂ, ਟਰਾਲੀ ਵਾਲੇ ਟਾਇਰ ਲੱਗੇ ਹੋਏ ਨੇ।
ਹੂੰ, ਐਮ ਆਰ ਐਫ ਦੇ ਟਾਇਰ ਆ ਗਏ, ਹਨਾ? ਤੇ ਇੱਕ ਹੋਰ ਖੜਾ ਇੱਧਰ ਹੜੰਬਾ, ਤੇ ਇਹ ਵੀ ਥ੍ਰੈਸ਼ਰ ਆ ਗਿਆ। ਅੱਛਾ, ਜੇ ਮੇਨ ਗੱਲ ਕਰੀਏ ਦੁਬਾਰਾ ਫੇਰ, ਮੈਂ ਵੈਸੇ ਤਾਂ ਨੰਬਰ ਆਪਣਾ ਡਿਸਪਲੇ ਤੇ ਚੱਲੀ ਜਾਂਦਾ, ਇੱਕ ਵਾਰ ਦੁਬਾਰਾ ਦੱਸ ਦਿਓ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਹੈਗਾ ਵੀ ਕਿੰਨਾ ਕੁ ਮਾਨਤਾਨ ਜਿਹੜਾ ਰੇਟਾਂ ਦੇ ਵਿੱਚ ਹੋ ਜਾਊਗਾ ਬਾਈ?
ਪੂਰਾ ਹੋ ਜੂ ਮਾਨਤਾਨ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਮੌਕੇ ਤੇ ਪੂਰਾ ਮਾਨਤਾਨ ਕਰ ਦਾਂਗੇ ਜੀ।
ਜਿਹੜੀ ਮੈਂ ਇੱਕ ਗੱਲ ਹੋਰ ਕਹੀ ਸੀ, ਜੇ ਕਿਸੇ ਨੇ ਕੋਈ ਸੰਦ ਵੇਚਣਾ ਹਨਾ, ਤਾਂ ਉਹ ਆਪਦੀਆਂ ਫੋਟੋਆਂ ਪਾ ਸਕਦਾ ਹਨਾ ਤੁਹਾਡੇ WhatsApp ਨੰਬਰ ਤੇ ਵੀ?
ਹਾਂਜੀ ਹਾਂਜੀ, WhatsApp ਤੇ ਨੰਬਰ ਤੇ ਉਹ ਵਿੱਚ ਮੰਨ ਲਓ ਜਿਵੇਂ ਕੋਈ ਨੇ ਤੂੜੀ ਵਾਲੀ ਮਸ਼ੀਨ ਲੈਣੀ ਹੈ, ਪੁਰਾਣੀ ਕਟਾਉਣੀ ਹੈ, ਉੱਚਾ ਮਾਡਲ ਲੈਣਾ, ਉਹ ਵੀ ਵਿੱਚ ਵੱਧ ਘੱਟ ਕਰ ਲੈਂਦੇ ਹਾਂ ਜੀ।
ਹਾਂ, ਹੋ ਜੂ ਸਾਰਾ ਕੁਛ।
ਹਾਂਜੀ ਹਾਂਜੀ
ਠੀਕ ਹੈ। ਮੇਨ ਲੋਕੇਸ਼ਨ ਰਹਿ ਜਾਂਦੀ ਹੈ ਮਾਨਸਾ ਸਰਸਾ ਰੋਡ, ਹਨਾ ਵੀਰੇ?
ਹਾਂਜੀ ਹਾਂਜੀ।
ਤੇ ਕੰਟੈਕਟ
ਮਾਨਸਾ ਤੋਂ ਹੈਗਾ ਜੀ ਆਪਣਾ ਪੰਦਰਾਂ ਕਿਲੋਮੀਟਰ ਜੀ, ਸਰਸਾ ਹੈਗਾ ਆਪਣੇ ਤੋਂ ਸੱਠ ਕਿਲੋਮੀਟਰ ਜੀ।
ਜੀ ਜੀ ਤੇ ਮੋਬਾਈਲ ਨੰਬਰ ਕੀ ਰਹੂਗਾ ਬਾਈ?
ਨੜਿਨਵੇਂ ਇੱਕ ਸੌ ਪਚਵੰਜਾ ਜੀ, ਚੌਵੀ ਜ਼ੀਰੋ ਪਚਾਨਵੇਂ।
ਹੂੰ ਬਾਕੀ ਡਿਸਪਲੇ ਤੇ ਦੋਸਤੋ ਚੱਲੀ ਜਾਂਦਾ ਹਨਾ, ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਬਹੁਤ ਬਹੁਤ ਧੰਨਵਾਦ ਜੀ।